ਇਹਦੇ ਬਾਵਜੂਦ ਕਿ ਭਾਰਤ ਦੇ ਵਿੱਚ ਅੱਜ ਵੀ 40% ਤੋਂ ਜ਼ਿਆਦਾ ਲੋਕ ਗਰੀਬੀ ਰੇਖਾ ਤੋਂ ਥੱਲੇ ਨੇ, ਇਕਨੋਮੀ ਦਾ ਵੀ ਥੱਲਾ ਲੱਗ ਰਿਹਾ ਹੈ, ਟੈਰਿਫ ਦਾ ਰਜੀਮ ਜਿਹੜਾ ਹੈ ਉਹਨੂੰ ਕਾਊਂਟਰ ਕਰਦਿਆਂ ਅਮਰੀਕਾ ਨੇ ਉਹਨੂੰ ਪੁਸ਼ ਕੀਤਾ ਟੂ ਦਾ ਵਾਲ, ਲੇਕਿਨ ਭਾਰਤ ਦੀ ਸਟੇਟ ਦੀ ਦਹਿਸ਼ਤਗਰਦੀ ਨੀਤੀ, ਗੁਆਂਢੀਆਂ ਦੇ ਨਾਲ ਟਕਰਾਅ ਦੀ ਨੀਤੀ, ਵਿਦਇਨ ਕੰਟਰੀ ਮਾਈਨੋਰਟੀਜ਼ ਦੀ ਪਰਸੀਕਿਊਸ਼ਨ ਦੀ ਨੀਤੀ, ਇਹ ਬਰਾਬਰ ਜਾਰੀ ਹੈ। ਹੁਣ ਉਹਨਾਂ ਦਾ ਜਿਹੜਾ Chief of Army Staff General Upendra Dwivedi ਹੈ, ਮੈਂ ਦੇਖ ਰਿਹਾ ਵੀ ਪਿਛਲੇ ਪੀਰੀਅਡ 'ਚ ਪੋਲੀਟੀਕਲ ਸਟੇਟਮੈਂਟਾਂ ਦੇ ਰਿਹਾ। ਫੌਜ ਜਿਹੜੀ ਹੈ ਉਹ ਕਿਸੇ ਸਪੈਸੀਫਿਕ ਆਪਰੇਸ਼ਨ ਜਿਹੜਾ ਕੋਈ ਉਹਨਾਂ ਨੂੰ ਦਿੱਤਾ ਹੋਏ, ਉਹ ਕਰਨ ਤੋਂ ਬਾਅਦ ਉਹਦੇ ਬਾਰੇ ਉਹ ਪ੍ਰੈਸ ਕਾਨਫਰੰਸ ਕਰਦੇ ਸੀ ਸਪੈਸੀਫਿਕਲੀ, ਪਰ ਹੁਣ ਤਾਂ ਇਹਨਾਂ ਦੇ ਉਹ ਸਾਰੇ ਰਾਵਤ ਔਰ ਦੂਜੇ ਤੀਜੇ ਤੋਂ ਬਾਅਦ ਸਣੇ ਦਵਿਵੇਦੀ ਦੇ, ਇਹ ਤਾਂ ਪ੍ਰੈਸ ਕਾਨਫਰੰਸਾਂ ਹੀ ਇਵੇਂ ਕਰਦੇ ਨੇ ਜਿਵੇਂ ਜੰਗ ਦਾ ਸਾਰਾ ਚਾਰਜ ਇਹਨਾਂ ਦੇ ਕੋਲ ਹੋਏ ਚੀਫ। ਇਹ ਹੁਣ ਬੜੇ ਧੜੱਲੇ ਦੇ ਨਾਲ ਕਹਿ ਰਿਹਾ ਕਿ ਵੀ ਅਸੀਂ ਸਾਡੀ ਆਰਮੀ ਸਟ੍ਰੈਟਜੀ, ਅਸੀਂ ਯੂਕਰੇਨ ਵਾਰ ਨੂੰ ਬੜੀ ਕਲੋਜ਼ਲੀ ਦੇਖ ਰਹੇ ਹਾਂ। ਯੂਕਰੇਨ ਦੇ ਬੈਟਲਫੀਲਡ ਇਸ ਲਈ ਸਾਡੇ ਲਈ ਲਿਵਿੰਗ ਲੈਬ ਨੇ ਟਰਮਸ ਐਂਡ ਕੰਡੀਸ਼ਨਸ ਲਈ, ਕਿਉਂਕਿ ਸਾਡੇ ਬਾਰਡਰਸ ਵਾਂਗ ਨੇ। ਡਰੋਨਸ ਜਿਹੜੇ ਨੇ are stalking armoured columns, electronic warfare is jamming radios, precision fires are reaching much beyond 100 kilometer, and information campaign wins war even before a single shell lands. ਹੁਣ ਇਹ ਕਹਿ ਰਿਹਾ ਵੀ ਅਸੀਂ ਵੀ ਉਹੀ ਮਿਸ ਇਨਫੋਰਮੇਸ਼ਨ ਕੈਂਪੇਨ ਵੀ ਕਰ ਰਹੇ ਹਾਂ ਕਿ ਜੰਗਾਂ ਇਹਦੇ ਨਾਲ ਜਿੱਤੀਆਂ ਜਾ ਰਹੀਆਂ, ਪਰ ਇਹ ਜਿਹੜੇ ਡਰੋਨਸ ਔਰ ਇਲੈਕਟ੍ਰੋਨਿਕ ਵਾਰਫੇਅਰ ਔਰ ਪ੍ਰੀਸੀਜਨ ਫਾਇਰ 100 ਕਿਲੋਮੀਟਰ ਤੋਂ ਦੂਰ ਤੱਕ ਇਹ ਸਾਰਾ। ਫਿਰ ਉਹਨੇ ਜਿਹੜੀ ਇਹ ਗੱਲ ਕਹੀ, ਜਿਹੜੀ ਮੈਂ ਦੇਖ ਰਿਹਾ ਵੀ ਜੰਮੂ ਕਸ਼ਮੀਰ 'ਚ ਵੀ ਕਰ ਰਹੇ ਨੇ, ਪੰਜਾਬ 'ਚ ਵੀ, ਜਦੋਂ ਅਸੀਂ ਕਹਿੰਦੇ ਹਾਂ ਕਿ ਡੈਮੋਗ੍ਰਾਫੀ ਚੇਂਜ ਕਰ ਰਹੇ ਨੇ, ਜਾਂ ਇੱਕ ਵਾਰ ਅਮਿਤ ਸ਼ਾਹ ਦੇ ਮੂੰਹੋਂ ਨਿਕਲ ਗਿਆ ਕਿ ਸਾਡੇ ਜਿੰਨੇ ਬਾਰਡਰ ਨੇ ਚੀਨ ਔਰ ਪਾਕਿਸਤਾਨ ਦੇ ਨਾਲ ਲੱਗਦੇ, ਉਹ ਸੇਫ ਨਹੀਂ ਨੇ, ਕਿਉਂਕਿ ਉੱਥੇ ਘੁਸਪੈਠੀਏ ਬੈਠੇ ਨੇ। ਹੁਣ ਘੁਸਪੈਠੀਏ ਨਹੀਂ, ਜਦੋਂ ਹੁਣ ਇਹ ਕਹਿੰਦਾ ਇਹਨਾਂ ਦਾ ਦਵਿਵੇਦੀ, he outlined three key D's that are shaping the future of warfare, ਕਿ ਭਵਿੱਖ ਦੀ ਵਾਰਫੇਅਰ ਇਹਨਾਂ ਤਿੰਨ ਚੀਜ਼ਾਂ ਤੇ ਹੈ: Democratization, the influx of new technology, diffusion, geographically independent yet interlinked systems, and demography. ਹੁਣ ਡੈਮੋਗ੍ਰਾਫੀ ਇਹਨਾਂ ਨੂੰ ਇਹ ਲੱਗਦਾ ਹੈ ਵੀ ਜੰਮੂ ਕਸ਼ਮੀਰ ਦੇ ਵਿੱਚ ਮੁਸਲਮਾਨ ਨੇ, ਜਦੋਂ ਤੱਕ ਇਹਨਾਂ ਨੂੰ ਮਾਈਨੋਰਿਟੀ 370 ਤੋਂ ਪਹਿਲਾਂ ਵੀ ਜਿਹੜਾ ਕੰਟਰੋਲ ਤਾਂ ਫੌਜ ਦਾ ਹੀ ਸੀ ਉੱਥੇ, ਲੇਕਿਨ ਉਹ ਡੈਮੋਗ੍ਰਾਫੀ ਬਦਲਣਾ ਚਾਹੁੰਦਾ ਸੀ। 370 ਦੇ ਥੱਲੇ ਕੋਈ ਨਾਨ ਕਸ਼ਮੀਰੀ ਜਿਹੜਾ ਉਹ ਜ਼ਮੀਨ ਨਹੀਂ ਸੀ ਖਰੀਦ ਸਕਦਾ। ਉਹਨਾਂ ਨੂੰ ਲੱਗਦਾ ਕਿ ਵੀ ਇਹ ਮੁਸਲਮਾਨ ਬੈਠੇ ਹੋਏ ਨੇ ਬਾਰਡਰ ਦੇ ਉੱਤੇ, ਕਸ਼ਮੀਰ ਨਾਲ ਲੱਗਦਾ, ਇੱਥੋਂ ਕੱਢੋ ਇਹਨਾਂ ਨੂੰ ਜਾਂ ਦੂਜਿਆਂ ਨੂੰ ਲਿਆ ਕੇ ਇੰਨਾ ਕੁ ਉਹਨਾਂ ਦਾ ਨੰਬਰ ਬਣਾ ਦਿਓ ਕਿ ਵੀ ਦੂਸਰੇ ਮਾਈਨੋਰਿਟੀ 'ਚ ਹੋ ਜਾਣ। ਇਹੀ ਕਹਾਣੀ ਹੁਣ ਪੰਜਾਬ ਦੇ ਵਿੱਚ ਕਰ ਰਹੇ ਨੇ।